ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਇੱਥੇ ਟਾਈਮ ਹੋ ਗਿਆ ਜੀ ਸਵੇਰ ਦਾ 5:30, 5:45 ਦਾ ਟਾਈਮ ਸੀਗਾ ਤੇ ਮੈਂ ਸਵੇਰ ਦਾ ਗੋਹਾ ਸਿੱਟ ਰਹੀ ਸੀ ਇੱਥੇ। ਗੋਹਾ ਜ਼ਿਆਦਾ ਨਹੀਂ ਹੁੰਦਾ ਜੀ, ਹੁਣ ਆਪਾਂ ਪਸ਼ੂ ਘਟਾਏ ਹੋਏ ਨੇ, ਤਿੰਨ ਚਾਰ ਕੁ ਬੱਠਲ ਹੀ ਹੁੰਦੇ ਆ ਇੱਕ ਟਾਈਮ ਦੇ। ਤੇ ਅੱਜ ਮੈਂ ਪੱਥਿਆ ਨਹੀਂ, ਬਸ ਰੂੜੀ ਤੇ ਸਿੱਟਿਆ, ਕਿਉਂਕਿ ਨਾ 2-3 ਦਿਨ ਦੀ ਗਰਮੀ ਬਹੁਤ ਪੈ ਰਹੀ ਹੈ, ਮਨ ਹੀ ਨਹੀਂ ਕਰਦਾ ਗੋਹਾ ਪੱਥਣ ਨੂੰ। ਤੇ ਬਾਕੀ ਇਹ ਹੁੰਦਾ ਵੀ ਸਵੇਰੇ ਸਵੇਰੇ ਠੰਡੇ ਠੰਡੇ ਪੱਥਿਆ ਜਾਵੇ ਤਾਂ ਠੀਕ ਹੈ, ਨਹੀਂ ਉਸ ਤੋਂ ਬਾਅਦ ਤਾਂ ਬਿਲਕੁਲ ਵੀ ਨਹੀਂ ਦਿਲ ਕਰਦਾ। ਗਰਮੈਸ਼ ਜਿਹੀ ਵੀ ਬਹੁਤ ਹੋਈ ਪਈ ਹੈ, ਹਵਾ ਵੀ ਨਹੀਂ ਚੱਲਦੀ 2-3 ਦਿਨ ਦੀ ਤਾਂ ਚੰਗੀ ਤਰ੍ਹਾਂ, ਹਨਾ। ਮੀਂਹ ਵੀ ਪਿਆ, ਪਰ ਮੀਂਹ ਪੈ ਕੇ ਵੀ ਐਂ ਲੱਗਦਾ ਗਾ ਵੀ ਜਿਵੇਂ ਮੀਂਹ ਪਿਆ ਹੀ ਨਹੀਂ ਹੁੰਦਾ, ਇੰਨੀ ਗਰਮੀ ਹੋਈ ਪਈ ਆ। ਹੁਣ ਤਾਂ ਖੈਰ ਹਨਾ ਇਹੀ ਮਹੀਨਾ ਡੇਢ ਮਹੀਨਾ ਹੀ ਕੁਛ ਚੱਲਣਾ ਗਾ। ਤੇ ਲਓ ਜੀ, ਇੱਥੇ ਮੇਰੇ ਗੋਹੇ ਦਾ ਕੰਮ ਵੀ ਨਿਬੜ ਗਿਆ ਸੀ ਤੇ ਮੈਂ ਇੱਥੇ ਹੁਣ ਧੋ ਰਹੀ ਹਾਂ ਡਸਟਬਿਨ, ਝਾੜੂ ਵੀ ਮੈਂ ਲਾ ਹਟੀ ਸੀਗੀ। ਤੇ ਬਾਕੀ ਕੱਪੜੇ ਵੀ ਮੇਰੇ ਅੱਜ ਜ਼ਿਆਦਾ ਹੈ ਨਹੀਂ ਸੀ ਧੋਣ ਵਾਲੇ, ਤੇ ਦੋ ਕੁ ਸੂਟ ਹੀ ਸੀ, ਉਹ ਸਾਰੇ ਮਸ਼ੀਨ ਚਲਾ ਕੇ ਮੈਂ ਸਵੇਰੇ ਧੋਤੇ ਸੀਗੇ। ਤੇ ਇੱਥੇ ਨਾ ਅਰਮਾਨ ਤੇ ਉਹਦੇ ਡੈਡੀ ਪੱਠੇ ਕੁਤਰ ਰਹੇ, ਮੈਂ ਉਹਨਾਂ ਵੱਲ ਦੇਖ ਰਹੀ ਸੀ ਤੇ ਉਹ ਵੀ ਆਪਸ 'ਚ ਗੱਲਾਂ ਕਰ ਰਹੇ ਸੀ, ਨਾਲੇ ਪੱਠੇ ਕੁਤਰ ਰਹੇ ਸੀ ਤੇ ਨਾਲੇ ਮੈਂ ਵੀ ਇੱਧਰੋਂ ਡਸਟਬਿਨ ਵੀ ਧੋ ਰਹੀ ਸੀ ਤੇ ਨਾਲੇ ਮੈਂ ਉਹਨਾਂ ਵੱਲ ਦੇਖ ਰਹੀ ਸੀ ਵੀ ਕੀ ਗੱਲਾਂ ਕਰਦੇ ਆ। ਤੇ ਬਾਕੀ ਮੌਸਮ ਹਾਲੇ ਇਸ ਟਾਈਮ ਥੋੜ੍ਹਾ ਜਿਹਾ ਠੀਕ ਹੀ ਸੀਗਾ, ਹਾਲੇ ਇੰਨੀ ਧੁੱਪ ਨਹੀਂ ਚੜ੍ਹੀ ਸੀਗੀ। ਤੇ ਉਹਦਾ ਕਰਕੇ ਵੀ ਜਾਣੀ ਐ ਹੁੰਦਾ ਵੀ ਪਹਿਲਾਂ ਵਿਹੜੇ ਦੇ ਕੰਮ ਕੰਪਲੀਟ ਕਰ ਲਵਾਂ, ਅੰਦਰ ਦੇ ਕੰਮ ਤਾਂ ਚਲੋ ਅੰਦਰ ਦੀ ਸਾਫ਼ ਸਫਾਈ ਤਾਂ ਹਨਾ ਆਪਾਂ ਸ਼ਾਮੇ ਕਰਨਾ ਫਿਰ ਵੀ ਹੋ ਜਾਂਦੀ ਆ, ਪਰ ਬਾਹਰ ਧੁੱਪੇ ਕੰਮ ਕਰਨਾ ਫਿਰ ਬਹੁਤ ਔਖਾ ਹੁੰਦਾ। ਚਲੋ ਹਵਾ ਚੱਲਦੀ ਹੋਵੇ ਫਿਰ ਵੀ ਨਹੀਂ ਕੋਈ ਪ੍ਰੋਬਲਮ। ਤੇ ਇੱਥੇ ਹੋ ਗਿਆ ਸੀ ਜੀ ਟਾਈਮ, ਦੁਪਹਿਰ ਦਾ ਟਾਈਮ ਹੈ, ਤੇ ਇੱਥੇ ਨਾ ਮੇਰੀ ਮਾਸੀ ਦੀ ਬੇਟੀ ਦਾ ਫੋਨ ਆਇਆ ਸੀ ਬਾਹਰੋਂ ਮਲੇਸ਼ੀਆ ਤੋਂ, ਤੇ ਉਹਨਾਂ ਦਾ ਪਿੰਡ ਹੈਗਾ ਚੀਮਾ, ਜਿਹੜਾ ਜੋਧਪੁਰ ਚੀਮਾ ਉੱਥੇ ਹਨਾ। ਤੇ ਉਹਨਾਂ ਦੇ ਨਾ ਮਤਲਬ ਕਿ ਆਪਣੇ ਇੱਧਰ ਨਾਲੋਂ ਜ਼ਿਆਦਾ ਟਾਈਮ ਦਾ ਫਰਕ ਨਹੀਂ ਹੈਗਾ, ਕਿਉਂਕਿ ਮਲੇਸ਼ੀਆ ਤੁਹਾਨੂੰ ਪਤਾ ਨੇੜੇ ਹੀ ਆ ਹਨਾ, ਜਿਵੇਂ ਕੈਨੇਡਾ ਤੇ ਨਿਊਜ਼ੀਲੈਂਡ ਦਾ ਫਰਕ ਆ, ਇੰਨਾ ਫਰਕ ਨਹੀਂ ਹੈਗਾ ਟਾਈਮ ਦਾ। ਤੇ ਉਹ ਨਾ ਮੰਮੀ ਨਾਲ ਗੱਲ ਕਰਨੀ ਸੀ, ਉਹਨਾਂ ਨੇ ਫੋਨ ਲਾਇਆ ਸੀ ਤੇ ਮੇਰੇ ਮਾਸੀ ਜੀ ਬਹੁਤ ਜ਼ਿਆਦਾ ਢਿੱਲੇ ਨੇ, ਤੇ ਮੈਂ ਵੀ ਉਹਨਾਂ ਨਾਲ ਉਹੀ ਗੱਲ ਕਰ ਰਹੀ ਸੀ। ਮੈਂ ਕਿਹਾ ਵੀ ਬਹੁਤ ਸਿਹਤ ਡਾਊਨ ਆ, ਮੈਂ ਕਿਹਾ ਮੰਮੀ ਦੱਸ ਰਹੇ ਸੀ ਪਤਾ ਲਿਆਏ, ਮੈਂ ਕਿਹਾ ਨਾਨਕੀ ਚਲੇ ਗਏ ਨੇ। ਤੇ ਉਹ ਵੀ ਵਿਚਾਰੇ ਉੱਧਰੋਂ ਉਦਾਸ ਹੋ ਰਹੇ ਸੀਗੇ ਹਨਾ, ਫਿਰ ਵੀ ਇੰਨੀ ਦੂਰ ਬੈਠੇ ਆ ਮਾਂ ਤੋਂ, ਹੁੰਦੇ ਹੀ ਆ ਨਾ, ਮਾਵਾਂ ਧੀਆਂ ਦਾ ਰਿਸ਼ਤਾ ਹੀ ਇੱਦਾਂ ਦਾ ਹੁੰਦਾ। ਤੇ ਚਲੋ ਮੇਰਾ ਵੀ ਮਨ ਜਾ ਹੋਰੋਂ ਜਿਹੇ ਹੋ ਗਿਆ, ਮੈਂ ਕਿਹਾ ਪਤਾ ਨਹੀਂ ਕੀ ਇੱਕ ਤੋਂ ਇੱਕ ਮੁਸ਼ਕਿਲ ਖੜ੍ਹੀ ਹੋ ਰਹੀ ਹੈਗੀ। ਤੇ ਇੱਥੇ ਜੀ ਟਾਈਮ ਹੋ ਗਿਆ ਸੀ ਆਥਣ ਦਾ, ਤੇ ਆਥਣੇ ਨਾ ਅੱਜ ਅਰਮਾਨ ਦਾ ਡੈਡੀ ਵੀ ਕਹਿੰਦੇ ਅੱਜ ਨਾ ਰੋਟੀ ਨਹੀਂ ਖਾਣੀ ਹੈਗੀ, ਚੌਲ ਬਣਾ ਲਾ, ਕਹਿੰਦੇ ਹਲਕਾ ਜਿਹਾ ਖਾਣਾ ਕੁਛ। ਤੇ ਸਰ੍ਹੋਂ ਦਾ ਤੇਲ ਪਾ ਕੇ ਮੈਂ ਮਤਲਬ ਤੇਲ ਕੱਢਣਾ ਰੱਖਤਾ ਸੀ, ਪਿਆਜ਼ ਆਲੂ ਕੱਟ ਲਏ ਸੀ, ਵਿੱਚ ਪਾਉਣੀ ਆ ਮੈਂ ਸੋਇਆਬੀਨ, ਹੋਰ ਕੋਈ ਸਬਜ਼ੀ ਹੈ ਨਹੀਂ ਸੀਗੀ। ਤੇ ਇੱਥੇ ਮੈਂ ਕੜ੍ਹੀ ਪੱਤਾ ਇਹ ਤੋੜ ਕੇ ਲਿਆਂਦਾ ਸੀ, ਇਹ ਧੋ ਰਹੀ ਸੀ। ਮੈਂ ਕਿਹਾ ਚੱਲ ਇਹ ਵੀ ਧੋ ਕੇ ਰੱਖ ਲਾਂ, ਤੜਕੇ ਦੇ ਵਿੱਚ ਇਹ ਪਾਉਂਗੀ। ਵੈਸੇ ਮੈਂ ਕੜ੍ਹੀ ਪੱਤਾ ਹੋਰ ਦਾਲ ਸਬਜ਼ੀ 'ਚ ਤਾਂ ਨਹੀਂ ਪਾਉਂਦੀ, ਸਿਰਫ ਕੜ੍ਹੀ ਦੇ ਵਿੱਚ ਤੇ ਚੌਲਾਂ ਦੇ ਵਿੱਚ, ਜਦੋਂ ਉਹ ਵੀ ਚੌਲ ਜਦੋਂ ਸਬਜ਼ੀਆਂ ਪਾ ਕੇ ਬਣਾਉਣੇ ਹੋਣ ਉਦੋਂ।
ਤੇ ਬਾਕੀ ਕਿਉਂਕਿ ਕੜ੍ਹੀ ਪੱਤੇ ਦਾ ਇੱਕ ਫਲੇਵਰ ਹੁੰਦਾ ਹਨਾ, ਹਰ ਇੱਕ ਚੀਜ਼ 'ਚ ਵੀ ਨਹੀਂ ਉਹ ਵਧੀਆ ਲੱਗਦਾ। ਤੇ ਇੱਥੇ ਤੇਲ ਮੇਰਾ ਕੜ੍ਹ ਗਿਆ ਸੀ ਤੇ ਇਹਦੇ ਵਿੱਚ ਮੈਂ ਹੁਣ ਪਿਆਜ਼ ਪਾਤੇ ਸੀ ਬਰੀਕ ਬਰੀਕ ਜਿਹੜੇ ਕੱਟ ਕੇ ਰੱਖੇ ਹੋਏ ਸੀਗੇ, ਤੇ ਨਾਲ ਹੀ ਪਾਤਾ ਸੀ ਨੂਣ। ਮੈਂ ਕਿਹਾ ਚਲੋ ਪਿਆਜ਼ ਚੰਗੀ ਤਰ੍ਹਾਂ ਪੱਕ ਜਾਣਗੇ, ਕੱਚਾਪਨ ਜਿਹਾ ਨਹੀਂ ਰਹੂਗਾ। ਨਹੀਂ ਤਾਂ ਫਿਰ ਜਦੋਂ ਆਪਾਂ ਖਾਂਦੇ ਹਾਂ ਨਾ, ਦਾਲ ਸਬਜ਼ੀ ਖਾਂਦੇ, ਚੌਲ ਖਾਂਦੇ, ਵਿੱਚ ਕੱਚਾਪਨ ਜਿਹਾ ਆਉਂਦਾ ਰਹੇ, ਫਿਰ ਉਹ ਚੰਗਾ ਜਿਹਾ ਵੀ ਨਹੀਂ ਲੱਗਦਾ। ਤੇ ਲਓ ਜੀ, ਇੱਥੇ ਮੇਰਾ ਜਿਹੜਾ ਮਸਾਲਾ ਉਹ ਵੀ ਵਧੀਆ ਬਣ ਗਿਆ ਸੀ ਤੇ ਮੈਂ ਆਲੂ ਵੀ ਪਾਤੇ ਸੀ ਤੇ ਵਿੱਚ ਹੀ ਪਾਤੀ ਮਿਰਚ ਤੇ ਨਾਲ ਹੀ ਪਾਤੀ ਸੀ ਹਲਦੀ। ਤੇ ਬੜੀਆਂ ਜਿਹੜੀਆਂ ਮੈਂ ਉਹ ਭਿਉਂ ਕੇ ਰੱਖੀਆਂ ਹੋਈਆਂ ਸੀਗੀਆਂ ਥੋੜ੍ਹੀ ਦੇਰ ਲਈ, ਤੇ ਬੜੀਆਂ ਥੋੜ੍ਹਾ ਮੈਂ ਠਹਿਰ ਕੇ ਪਾਈਆਂ ਸੀ। ਤੇ ਇੱਥੇ ਮੈਂ ਥੋੜ੍ਹੀ ਦੇਰ ਇਹਨੂੰ ਢੱਕਤਾ, ਮੈਂ ਕਿਹਾ ਵੀ ਆਲੂ ਚੰਗੀ ਤਰ੍ਹਾਂ ਪੱਕ ਜਾਣਗੇ ਤੇ ਵੀ ਫਿਰ ਹਨਾ ਜ਼ਿਆਦਾ ਪਾਣੀ ਦੀ ਲੋੜ ਨਹੀਂ ਪੈਂਦੀ। ਤੇ ਇੱਥੇ ਨਾਲ ਹੀ ਮੈਂ ਦੁੱਧ ਰੱਖ ਲਿਆ ਸੀ ਇੱਧਰ ਗਰਮ, ਮੈਂ ਕਿਹਾ ਚਲੋ ਦਹੀਂ ਵੀ ਜਮਾ ਦਾਂ। ਤੇ ਜਿਹੜਾ ਉਹ ਸਾਹਮਣੇ ਤੁਹਾਨੂੰ ਗੜਵਾ ਦਿੰਦਾ, ਇਹਦੇ ਨਾਲ ਮਧਾਣੀ ਮਿਲੀ ਆ ਤੇ ਇਹਦੇ ਵਿੱਚ ਹੀ ਅਸੀਂ ਲੱਸੀ ਰਿੜਕ ਲੈਂਦੇ ਆ। ਦੁੱਧ ਵੀ ਇੱਥੇ ਮੇਰਾ ਗਰਮ ਹੋ ਗਿਆ ਸੀ ਤੇ ਨਾਲ ਜਿਹੜੀ ਮਲਾਈ ਆਸੇ-ਪਾਸੇ ਲੱਗੀ ਸੀ, ਮੈਂ ਕਿਹਾ ਚਲੋ ਉਹ ਵੀ ਲਾਹ ਲਵਾਂ, ਕਿਉਂਕਿ ਨਾ ਫਿਰ ਪਤੀਲੇ ਦੇ ਨਾਲੋਂ ਊਂ ਬਾਅਦ ਚ ਨਹੀਂ ਲਹਿੰਦੀ, ਕਰਦ ਦੇ ਨਾਲ ਵਧੀਆ ਲਹਿ ਜਾਂਦੀ ਆ। ਤੇ ਲਓ ਜੀ, ਦੁੱਧ ਵੀ ਗਰਮ ਹੋ ਗਿਆ ਤੇ ਮੈਂ ਦਹੀਂ ਨੂੰ ਵੀ ਜਾਗ ਲਾਤਾ ਤੇ ਉਧਰ ਮੇਰੇ ਚੌਲ ਵੀ ਬਣਨ ਵਾਲੇ ਆ। ਰਸੋਈ ਦਾ ਕੰਮ ਮੇਰਾ ਤਕਰੀਬਨ ਤਕਰੀਬਨ ਸਾਰਾ ਹੋ ਗਿਆ ਕੰਪਲੀਟ, ਬਸ ਰੋਟੀ ਟੁੱਕ ਵਾਲੇ ਭਾਂਡੇ ਵਗੈਰਾ ਹੁੰਦੇ ਹਨ, ਹੋਰ ਤਾਂ ਸਾਰਾ। ਦੁੱਧ ਵਾਲਾ ਪਤੀਲਾ ਵੀ ਲਓ ਜੀ ਮੈਂ ਇੱਥੇ ਧੋ ਦਿੱਤਾ। ਤੇ ਮੈਂ ਕਿਹਾ ਵੀ ਚਲੋ ਉਸ ਤੋਂ ਬਾਅਦ ਫਿਰ ਜਿਹੜੇ ਹੈਗੇ ਆ ਹੋਰ ਨਿੱਕੇ ਮੋਟੇ ਕੰਮ ਆ, ਉਹ ਵੀ ਹੋ ਜਾਣਗੇ।
ਹਾਂਜੀ, ਕੰਮ ਧੰਦਾ ਹੋ ਗਿਆ ਜੀ ਕੰਪਲੀਟ, ਮੈਂ ਬਾਹਰ ਬੈਠੀ ਆ ਤੇ ਮੈਂ ਨਾ ਹੁਣ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਵੈਸੇ ਤੁਹਾਨੂੰ ਪਤਾ ਹੀ ਆ ਵੀ ਮੈਂ ਜ਼ਿਆਦਾਤਰ ਵੀਡੀਓ ਦੇ ਵਿੱਚ ਜਿਹੜੇ ਹੈਗੇ ਨੈਗੇਟਿਵ ਕਮੈਂਟ ਆ, ਉਹਦਾ ਰਿਪਲਾਈ ਨਹੀਂ ਕਰਦੀ। ਪਰ ਜਿਹੜਾ ਕੱਲ੍ਹ ਕਮੈਂਟ ਆਇਆ ਨਾ, ਉਹ ਪੜ੍ਹ ਕੇ ਮੈਨੂੰ, ਉਹ ਇੱਕ ਭੈਣ ਨੇ ਕਰਿਆ ਸੀਗਾ, ਮੈਨੂੰ ਹੈਰਾਨੀ ਵੀ ਹੋਈ ਉਹਦੀ ਸੋਚ ਬਾਰੇ ਜਾਣ ਕੇ ਤੇ ਉਹ 'ਤੇ ਤਰਸ ਵੀ ਆਇਆ, ਹਾਸਾ ਵੀ ਆਇਆ। ਵੀ ਹਾਸਾ ਇਸ ਗੱਲ ਦਾ ਆਇਆ ਵੀ ਕਿੰਨੀ ਗਿਰੀ ਹੋਈ ਸੋਚ ਕਿਸੇ ਦੀ ਹੋ ਸਕਦੀ ਆ। ਤਰਸ ਇਸ ਲਈ ਆਇਆ ਕਿਉਂਕਿ ਮੈਨੂੰ ਇਹ ਲੱਗਿਆ ਵੀ ਉਹ ਭੈਣ ਦਿਮਾਗੀ ਤੌਰ ਤੇ ਜਿਹੜੀ ਆ ਨਾਰਮਲ ਨਹੀਂ ਹੈ। ਤੇ ਮੈਂ ਨਾ ਉਹ ਸਕਰੀਨਸ਼ਾਟ ਉਸ ਕਮੈਂਟ ਦਾ ਲੈਣਾ ਉਸ ਟਾਈਮ ਭੁੱਲ ਗਈ। ਮੈਂ ਕਿਹਾ ਵੀ ਚਲੋ ਬਾਅਦ 'ਚੋਂ ਮੈਂ ਸਕਰੀਨਸ਼ਾਟ ਲੈ ਕੇ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਮੈਂ ਉਹਦਾ ਰਿਪਲਾਈ ਵੀ ਕੀਤਾ ਸੀ ਕਮੈਂਟ ਦਾ, ਤੇ ਮੈਂ ਉਹਨਾਂ ਨੂੰ ਇਹ ਵੀ ਰਿਕੁਐਸਟ ਕੀਤੀ ਸੀ ਵੀ ਤੁਸੀਂ ਆਪਣਾ ਨੰਬਰ ਇਹਦੇ ਵਿੱਚ ਜ਼ਰੂਰ ਕਮੈਂਟ ਦੇ ਵਿੱਚ ਲਿਖੋ ਤਾਂ ਕਿ ਮੈਂ ਤੁਹਾਨੂੰ ਕਾਲ ਕਰਾਂ, ਤਾਂ ਕਿ ਮੈਨੂੰ ਵੀ ਪਤਾ ਚੱਲੇ ਵੀ ਮੈਂ gurbani ਦੀ ਵੀਡੀਓ ਪਾ ਕੇ ਹਨਾ ਵੀ ਕੀ ਇਹੋ ਜਿਹਾ ਗਲਤ ਕਰਦੀ ਹਾਂ। ਵੈਸੇ ਮੈਂ ਛੇਤੀ ਕਿਸੇ ਨੂੰ ਇਦਾਂ ਦਾ ਰਿਪਲਾਈ ਕਰਦੀ ਨਹੀਂ, ਪਰ ਕਮੈਂਟ ਹੀ ਇਦਾਂ ਦਾ ਸੀ ਵੀ ਸੁਣ ਕੇ ਤੁਹਾਨੂੰ ਵੀ ਹੈਰਾਨੀ ਹੋਊਗੀ ਵੀ ਕਿ ਕੋਈ ਲੋਕ ਇਸ ਹੱਦ ਤੱਕ ਚਲੇ ਜਾਂਦੇ ਨੇ। ਤੇ ਨਾਲ ਹੀ ਮੈਂ ਇਹ ਵੀ ਕਿਹਾ ਸੀ, ਮੈਂ ਕਿਹਾ ਭੈਣੇ ਕਾਵਾਂ ਦੇ ਕਹੇ ਕਦੇ ਢੱਗੇ ਨਹੀਂ ਢਹਿੰਦੇ, ਵੀ ਬਾਕੀ ਅਗਰ ਤੁਹਾਨੂੰ ਗੁਰਬਾਣੀ ਤੇ ਇੰਨਾ ਵਿਸ਼ਵਾਸ ਹੈਗਾ ਗਾ ਤਾਂ ਫਿਰ ਤੁਹਾਡੀ ਸੋਚ ਦੇ ਵਿੱਚ ਉਹ ਚੀਜ਼ ਨਹੀਂ ਦਿਖਦੀ। ਤਾਂ ਉਦੋਂ ਬਾਅਦ ਉਹਨਾਂ ਨੂੰ ਪਤਾ ਨਹੀਂ ਕੀ ਮਨ ਦੇ ਵਿੱਚ ਆਇਆ, ਕਮੈਂਟ ਉਹਨਾਂ ਨੇ ਡਿਲੀਟ ਕਰਤਾ। ਤੇ ਕਮੈਂਟ ਕੀ ਕੀਤਾ ਸੀ ਉਹਨਾਂ ਨੇ? ਉਹਨਾਂ ਨੇ ਲਿਖਿਆ ਕਿ ਤੁਸੀਂ gurbani ਦੀ ਵੀਡੀਓ ਪਾਉਂਦੇ ਹੋ, ਕਹਿੰਦੀ ਜੇ ਤੁਸੀਂ gurbani ਦੀ ਵੀਡੀਓ ਨਾ ਪਾਉਣੀ ਬੰਦ ਕਰੀ ਨਾ ਤਾਂ ਮੈਂ ਅਰਦਾਸ ਜ਼ਰੂਰ ਕਰੂੰਗੀ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਵੀ ਤੁਹਾਡਾ ਕੱਖ ਨਾ ਰਹੇ। ਮੈਨੂੰ ਕਮੈਂਟ ਪੜ੍ਹ ਕੇ ਹਾਸੀ ਵੀ ਆਈ, ਹੈਰਾਨੀ ਵੀ ਹੋਈ, ਤਰਸ ਵੀ ਆਇਆ।
ਤੇ ਜਿਹੜਾ ਮੈਨੂੰ ਹੈਰਾਨੀ ਹੋਈ, ਉਹ ਮੈਨੂੰ ਇਹ ਹੋਈ ਵੀ ਕਿਸੇ ਇਨਸਾਨ ਦੀ ਸੋਚ ਗੁਰਬਾਣੀ ਜਪਣ ਤੋਂ ਬਾਅਦ ਐਦਾਂ ਦੀ ਹੋ ਸਕਦੀ ਹੈ, ਕਿਉਂਕਿ ਜਿਹੜਾ ਪਰਮਾਤਮਾ ਤੇ ਵਿਸ਼ਵਾਸ ਰੱਖਦਾ, ਗੁਰੂ ਨੂੰ ਪੂਰਨ ਤੌਰ ਤੇ ਮੰਨਦਾ, ਉਹ ਕਦੇ ਵੀ ਕਿਸੇ ਨੂੰ ਮਾੜਾ ਐਦਾਂ ਦੇ ਲਫ਼ਜ਼ ਤਾਂ ਨਹੀਂ ਬੋਲਦਾ। ਤੇ ਹੁਣ ਵੀ ਮੈਨੂੰ ਪਤਾ ਉਹ ਮੇਰੀ ਵੀਡੀਓ ਜ਼ਰੂਰ ਦੇਖਦੇ ਹੋਣੇ ਆ, ਤਾਂ ਮੇਰਾ ਇਹੀ ਉਹਨਾਂ ਨੂੰ ਰਿਕੁਐਸਟ ਹੈ ਵੀ ਭੈਣੇ, ਤੁਸੀਂ ਬਾਣੀ ਨੂੰ ਪਹਿਲਾਂ ਸਮਝੋ, ਕਿਉਂਕਿ ਗੁਰਬਾਣੀ ਦੇ ਵਿੱਚ ਮਹਾਰਾਜ ਜੀ ਨੇ ਕਿਹਾ ਵੀ ਕਰ ਭਲਾ ਹੋ ਭਲਾ, ਕਰ ਬੁਰਾ ਹੋ ਬੁਰਾ। ਜੇ ਆਪਾਂ ਕਿਸੇ ਦਾ ਭਲਾ ਸੋਚਦੇ ਹਾਂ ਤਾਂ ਆਪਣਾ ਭਲਾ ਹੁੰਦਾ, ਕਿਸੇ ਦਾ ਮਾੜਾ ਸੋਚਦੇ ਹਾਂ ਤਾਂ ਆਪਣਾ ਵੀ ਮਾੜਾ ਹੁੰਦਾ। ਸੋ ਇਹ ਗੱਲ ਦਾ ਜ਼ਰੂਰ ਧਿਆਨ ਰੱਖਿਓ ਕਦੇ ਵੀ। ਜੇ ਇਤਿਹਾਸ ਆਪਾਂ ਪੜ੍ਹਦੇ ਹਾਂ ਨਾ, ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਿਰ ਉੱਪਰ ਉਹਨਾਂ ਦੀ ਭਰਜਾਈ ਨੇ ਕੂੜਾ ਸੁੱਟਣ ਦੀ ਕੋਸ਼ਿਸ਼ ਕੀਤੀ ਸੀ, ਤਾਂ ਗੁਰੂ ਸਾਹਿਬ ਦੇ ਸੇਵਕ ਨੇ, ਗੁਰਸਿੱਖ ਜਿਹੜਾ ਸੇਵਕ ਸੀ, ਉਹਨੇ ਇਹ ਗੱਲ ਕਹੀ ਸੀ ਵੀ ਜਿਨ੍ਹਾਂ ਨੇ ਤੁਹਾਡੇ ਸਿਰ ਉੱਪਰ ਕੂੜਾ ਸਿੱਟਣ ਦੀ ਕੋਸ਼ਿਸ਼ ਕੀਤੀ ਆ, ਵੀ ਉਹਦੇ ਹੱਥਾਂ ਤੇ ਕੋਹੜ ਚੱਲ ਜਾਵੇ। ਤਾਂ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਰੋਕ ਕੇ ਇਹ ਕਿਹਾ ਸੀ ਵੀ ਜਿਸ ਮੁਖ ਵਿੱਚੋਂ ਗੁਰਬਾਣੀ ਜਪੀ ਦੀ ਹੈ ਨਾ, ਉਸ ਮੁਖ ਵਿੱਚੋਂ ਕਦੇ ਵੀ ਕਿਸੇ ਨੂੰ ਮਾੜੇ ਲਫ਼ਜ਼ ਨਹੀਂ ਬੋਲੇ ਜਾਂਦੇ ਵੀ ਤੇਰਾ ਆਹ ਹੋ ਜੇ, ਉਹ ਹੋ ਜੇ, ਠੀਕ ਹੈ। ਤੇ ਬਾਕੀ ਜਿਹੜੀ ਗੱਲ ਤੂੰ ਕਹੀ ਹੈ ਭੈਣੇ, ਮੈਨੂੰ ਇਹਨਾਂ ਗੱਲਾਂ ਦਾ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਹੁਣ ਤੱਕ ਬਹੁਤ ਲੋਕਾਂ ਨੇ ਮੇਰੇ ਬੱਚੇ ਦੀਆਂ ਕੜਾਹੀਆਂ ਵੀ ਸੁੱਖੀਆਂ, ਮੇਰੇ ਘਰ ਵਾਲੇ ਦੀਆਂ ਕੜਾਹੀਆਂ ਵੀ ਸੁੱਖੀਆਂ, ਠੀਕ ਆ। ਲੇਕਿਨ ਮੈਂ ਇਹ ਚੀਜ਼ ਵੀ ਦੇਖੀ ਆ ਵੀ ਜਿਨ੍ਹਾਂ ਨੇ ਇਹ ਚੀਜ਼ਾਂ ਕੀਤੀਆਂ, ਉਹਨਾਂ ਦੇ ਆਪ ਦੇ ਘਰ ਦੀਆਂ ਜਿਹੜੀਆਂ ਕੰਡੀਸ਼ਨਾਂ ਖਰਾਬ ਹੋਈਆਂ, ਉਹ ਆਪ ਹੀ ਭੁਗਤ ਰਹੇ ਨੇ, ਉਹਨਾਂ ਦੇ ਅੱਗੇ ਧੀ ਪੁੱਤ ਭੁਗਤ ਰਹੇ ਨੇ ਸੀ, ਠੀਕ ਹੈ ਨਾ। ਸੋ ਇਸ ਕਰਕੇ ਮੈਂ ਇਹ ਸੋਚਦੀ ਹਾਂ ਵੀ ਕੋਈ ਗੱਲ ਨਹੀਂ, ਤੁਸੀਂ ਅਗਰ ਕਹਿ ਦਿੱਤਾ, ਸ਼ਾਇਦ ਤੁਸੀਂ ਦਿਮਾਗੀ ਤੌਰ ਤੇ ਤੁਸੀਂ ਪਰੇਸ਼ਾਨ ਹੋਵੋਗੇ, ਕੋਈ ਇੱਦਾਂ ਦੀ ਪ੍ਰੋਬਲਮ ਹੋ ਜਿਹਦਾ ਕਰਕੇ ਤੁਸੀਂ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਹੋ, ਠੀਕ ਹੈ। ਤੇ ਇੱਦਾਂ ਦੇ ਲਫ਼ਜ਼ ਨਾ ਚਲੋ ਤੁਸੀਂ ਮੈਨੂੰ ਬੋਲ ਕੇ ਕੋਈ ਗੱਲ ਨਹੀਂ, ਕਿਸੇ ਨੂੰ ਨਹੀਂ ਬੋਲੀਦੇ ਹੁੰਦੇ। ਜੇ ਤੁਸੀਂ ਬਾਣੀ ਜਪਦੇ ਹੋ, ਜੇ ਬਾਣੀ 'ਚ ਵਿਸ਼ਵਾਸ ਰੱਖਦੇ ਹੋ, ਤੇ ਜੇ ਬਾਣੀ 'ਚ ਵਿਸ਼ਵਾਸ ਰੱਖਦੇ ਨਹੀਂ, ਇੱਕ ਢੋਂਗ ਕਰਦੇ ਹੋ, ਤਾਂ ਫਿਰ ਉਹ ਤੁਹਾਡੀ ਮਰਜ਼ੀ ਆ। ਬਾਕੀ ਜਿਹੜੇ ਲਫ਼ਜ਼ ਤੁਸੀਂ ਮੈਨੂੰ ਬੋਲੇ, ਉਹ ਲਫ਼ਜ਼ ਨਾ ਮੈਂ ਤੁਹਾਨੂੰ ਕਮੈਂਟ ਦੇ ਵਿੱਚ ਬੋਲਿਆ ਤੇ ਨਾ ਹੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਬੋਲਾਂ, ਕਿਉਂਕਿ ਇਹੀ ਤਾਂ ਤੁਹਾਡੇ ਤੇ ਮੇਰੇ ਵਿੱਚ ਫਰਕ ਹੈ। ਜੇ ਮੈਂ ਤੁਹਾਡੇ ਨਾਲ ਤੁਹਾਡੇ ਵਾਲੇ ਲੈਵਲ ਤੇ ਡਿੱਗ ਪਊ, ਉੱਦਾਂ ਦੀਆਂ ਬਦਦੁਆਵਾਂ ਮੈਂ ਦੇਣ ਲੱਗ ਜੂੰਗੀ, ਤਾਂ ਫਿਰ ਤੁਹਾਡੇ ਤੇ ਮੇਰੇ ਵਿੱਚ ਕੋਈ ਫਰਕ ਨਹੀਂ ਰਹਿ ਜਾਣਾ, ਠੀਕ ਹੈ। ਮੈਨੂੰ ਜਵਾਬ ਦੇਣਾ ਆਉਂਦਾ, ਇਹ ਨਹੀਂ ਮੈਨੂੰ ਨਹੀਂ ਆਉਂਦਾ, ਪਰ ਮੈਂ ਜਵਾਬ ਇੱਕ ਲਿਮਟ ਤੱਕ ਦਿੰਦੀ ਹਾਂ, ਠੀਕ ਹੈ। ਇਹ ਨਹੀਂ ਹੈਗਾ ਗਾ ਵੀ ਜਿਸ ਲੈਵਲ ਤੇ ਅਗਲਾ ਡਿੱਗ ਰਿਹਾ, ਜਿਸ ਗੰਦੀ ਭਾਸ਼ਾ ਦਾ ਸਾਹਮਣੇ ਵਾਲਾ ਇਸਤੇਮਾਲ ਕਰ ਰਿਹਾ, ਉਸ ਗੰਦੀ ਭਾਸ਼ਾ ਦਾ ਮੈਂ ਇਸਤੇਮਾਲ ਕਰੂੰ, ਕਿਉਂਕਿ ਆਪਣੀ ਵੀ ਨਾ ਇੱਕ ਕਹਿੰਦੇ ਹੁੰਦੇ ਆ, ਇੱਕ ਹੱਦ ਹੁੰਦੀ ਹੈ ਵੀ ਆਪਾਂ ਆਪਦੀ ਹੱਦ ਕਦੇ ਕ੍ਰੋਸ ਨਹੀਂ ਕਰਦੇ। ਤੇ ਬਾਕੀ ਜੇ ਤੂੰ ਬਾਕੀ ਲੋਕਾਂ ਦੇ ਚੈਨਲ ਤੇ ਜਾ ਕੇ ਵੀ ਭੈਣੇ ਇੱਦਾਂ ਬੋਲਦੀ ਆ ਨਾ, ਤਾਂ ਤੇਰੇ ਲਈ ਬਹੁਤ ਗਲਤ ਗੱਲ ਹੈ। ਤੈਨੂੰ ਆਪਣੇ ਆਪ ਦੇ ਵਿੱਚ ਕੁਝ ਸੁਧਾਰਨ ਦੀ ਲੋੜ ਹੈ ਤੇ ਇੱਕ ਵਾਰੀ ਨਾ ਡਾਕਟਰ ਨੂੰ ਜ਼ਰੂਰ ਦਿਖਾਇਓ, ਕਿਉਂਕਿ ਮੈਨੂੰ ਲੱਗਦਾ ਕਿਉਂਕਿ ਜਿਹੜਾ ਬੰਦਾ ਨਾ ਇਸ ਤਰ੍ਹਾਂ ਦੀ ਚਿੜਚਿੜਾ ਹੋ ਕੇ ਇੱਦਾਂ ਦੀਆਂ ਚੀਜ਼ਾਂ ਕਰਦਾ, ਉਹ ਹਮੇਸ਼ਾ ਦਿਮਾਗੀ ਤੌਰ ਤੇ ਬਿਮਾਰ ਹੁੰਦਾ। ਗੁੱਸਾ ਨਾ ਕਰਿਓ ਉਸ ਚੀਜ਼ ਦਾ, ਤੁਸੀਂ ਜ਼ਰੂਰ ਚੈੱਕ ਕਰਾਇਓ, ਤੁਹਾਡੇ ਆਪ ਦੇ ਭਲੇ ਲਈ ਆ। ਅੱਜ ਥੋੜ੍ਹੀ ਪ੍ਰੋਬਲਮ ਹੋ ਸਕਦੀ ਹੈ, ਕੱਲ੍ਹ ਨੂੰ ਵੱਧ ਸਕਦੀ ਹੈ।
ਸੋ ਇਸ ਕਰਕੇ ਮੈਂ ਨਾ ਅੱਜ ਇਹ ਕਮੈਂਟ ਮੈਂ ਉਹ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਨਾ ਸੀ ਸਾਰਿਆਂ ਨਾਲ, ਜਿਹੜਾ ਉਹ ਕਮੈਂਟ ਉਹਨਾਂ ਨੇ ਕੀਤਾ ਸੀ। ਤੇ ਬਾਕੀ ਭੈਣੇ, ਮੈਨੂੰ ਇੰਨਾ ਵਿਸ਼ਵਾਸ ਹੈ ਵਾਹਿਗੁਰੂ ਤੇ ਵੀ ਜਿਹੜੀ ਚੀਜ਼ ਪਰਮਾਤਮਾ ਨੇ ਅਗਰ ਮੇਰੀ ਕਿਸਮਤ 'ਚ ਲਿਖੀ ਹੈ, ਉਹਨੂੰ ਕੋਈ ਰੋਕ ਨਹੀਂ ਸਕਦਾ। ਤੇ ਜੇ ਮਤਲਬ ਕਿ ਰੱਬ ਨੇ ਸਾਡਾ ਚੰਗਾ ਸੋਚਿਆ, ਚੰਗਾ ਲਿਖਿਆ, ਤਾਂ ਫਿਰ ਉਹਨੂੰ ਕੋਈ ਵੀ ਰੁਕਾਵਟ ਖੜੀ ਨਹੀਂ ਕਰ ਸਕਦਾ। ਫਿਰ ਤੁਸੀਂ ਚਾਹੇ ਜਿੰਨਾ ਮਰਜ਼ੀ ਬੋਲੀ ਜਾਓ। ਬਹੁਤ ਲੋਕਾਂ ਨੇ ਪਹਿਲਾਂ ਬਹੁਤ ਵੱਡੇ ਵੱਡੇ ਹੱਦ ਤੱਕ ਲੈਵਲ ਦੇ ਗੰਦੇ ਭੈੜੇ ਸ਼ਬਦ ਬੋਲੇ ਨੇ, ਮੈਂ ਤਾਂ ਉਹ ਵੀ ਝੱਲ ਲਏ ਨੇ, ਤੇ ਇਹ ਤਾਂ ਬਹੁਤ ਛੋਟੀ ਜਿਹੀ ਚੀਜ਼ ਆ। ਤੇ ਬਾਕੀ ਮੈਂ ਜਦੋਂ ਵੀ ਕੋਈ gurbani ਦੀ ਵੀਡੀਓ ਪਾਉਂਦੀ ਆ ਨਾ, ਤਾਂ ਹਮੇਸ਼ਾ ਪਹਿਲਾਂ ਮੈਂ ਅਰਦਾਸ ਕਰਦੀ ਆ। ਜਦੋਂ ਗੁਰੂ ਸਾਹਿਬ ਦੇ ਚਰਨੀ ਲੱਗਦੀ ਆ, ਉਦੋਂ ਵੀ ਮੈਂ ਇਹੀ ਅਰਦਾਸ ਕਰਦੀ ਆ, ਵਾਹਿਗੁਰੂ ਜੀ ਵੀ ਮੈਂ ਅਣਜਾਣ ਬੱਚੀ ਆ, ਮੈਂ ਤੇ ਕੋਸ਼ਿਸ਼ ਕਰਦੀ ਆ, ਮੈਨੂੰ ਨਹੀਂ ਪਤਾ ਮੈਂ ਸਹੀ ਕਰ ਰਹੀ ਹਾਂ, ਗਲਤ ਕਰ ਰਹੀ ਹਾਂ, ਗੁਰੂ ਸਾਹਿਬ ਕਿਰਪਾ ਕਰਿਓ, ਆਪ ਜੀ ਅੰਗ ਸੰਗ ਸਹਾਈ ਹੋ ਕੇ ਕਾਰਜ ਕਰਵਾ ਦਿਆ ਕਰੋ, ਤਾਂ ਕਿ ਮੈਥੋਂ ਅਣਜਾਣੇ 'ਚ ਵੀ ਕੋਈ ਗਲਤੀ ਨਾ ਹੋਵੇ। ਇੱਥੋਂ ਤੱਕ ਕਿ ਗੁਰਬਾਣੀ ਜਪਣ ਤੋਂ ਪਹਿਲਾਂ ਵੀ ਮੈਂ ਇਹੀ ਅਰਦਾਸ ਕਰਦੀ, ਮਹਾਰਾਜ ਜੀ ਮੈਨੂੰ ਬਾਣੀ ਜਪਣੀ ਨਹੀਂ ਆਉਂਦੀ, ਹੋ ਸਕਦਾ ਮੈਥੋਂ ਜਾਣ ਬੁੱਝ ਕੇ ਜਾਂ ਅਣਜਾਣੇ 'ਚ ਕੋਈ ਗਲਤੀ ਹੋ ਜਾਵੇ, ਗੁਰੂ ਸਾਹਿਬ ਕਿਰਪਾ ਕਰਿਓ, ਆਪ ਅੰਗ ਸੰਗ ਸਹਾਈ ਹੋ ਕੇ ਆਪ ਹੀ ਗੁਰਬਾਣੀ ਜਪਾ ਲੈਣਾ। ਠੀਕ ਹੈ, ਸੋਚੋ ਵੀ ਜਿਹੜਾ ਇਨਸਾਨ ਹਰ ਪਲ ਅਰਦਾਸ ਕਰਕੇ ਕੋਈ ਕੰਮ ਕਰਦਾ, ਅਰਦਾਸ ਕਰਕੇ ਹੀ ਫਿਰ ਗੁਟਕਾ ਸਾਹਿਬ ਚੱਕਦਾ, ਤਾਂ ਫਿਰ ਮੈਨੂੰ ਆਪਣੇ ਰੱਬ ਤੇ ਇੰਨਾ ਤਾਂ ਵਿਸ਼ਵਾਸ ਹੈਗਾ ਗਾ ਵੀ ਜਦੋਂ ਮੈਂ ਅਰਦਾਸ ਕਰਦੀ ਹਾਂ ਤਾਂ ਫਿਰ ਜੇ ਮੈਂ ਗਲਤ ਕਰ ਰਹੀ ਹਾਂ ਤਾਂ ਗੁਰੂ ਸਾਹਿਬ ਮੈਨੂੰ ਜ਼ਰੂਰ ਰੋਕਣਗੇ। ਠੀਕ ਹੈ ਜੀ। ਸੋ ਤੁਹਾਨੂੰ ਮੇਰੇ ਬਾਰੇ ਫਿਕਰ ਕਰਨ ਦੀ ਜ਼ਰੂਰਤ ਨਹੀਂ ਆ। ਤੇ ਜੇ ਤੁਹਾਨੂੰ gurbani ਦੀ ਵੀਡੀਓ ਪਾਉਣ ਤੋਂ ਇੰਨੀ ਪ੍ਰੋਬਲਮ ਆ, ਕਈ ਲੋਕਾਂ ਨੂੰ ਜਿਵੇਂ ਹੁਣ ਇੱਕ ਕੁੜੀ ਦਾ ਕਤਲ ਹੋਇਆ ਹਨਾ, ਉਹਨਾਂ ਨੂੰ ਉਹ ਤੋਂ ਪ੍ਰੋਬਲਮ ਸੀਗੀ, ਕੁਝ ਲੋਕਾਂ ਨੂੰ ਵੀ ਇਹ ਚਲੋ ਉਹ ਗਲਤ ਵੀ ਸੀ ਹਨਾ, ਵੀ ਇਦਾਂ ਦੀ ਜਿਹੜੀ ਇਹ ਵੀਡੀਓਸ ਨਹੀਂ ਪਾਉਣੀਆਂ ਚਾਹੀਦੀਆਂ ਕਿਉਂਕਿ ਸਮਾਜ ਤੇ ਅਸਰ ਪੈਂਦਾ। ਤੇ ਪਰ ਕੁਝ ਲੋਕ ਤੁਹਾਡੇ ਵਰਗੇ ਵੀ ਹੁੰਦੇ ਆ ਹਨਾ, ਜਿਨ੍ਹਾਂ ਨੂੰ gurbani ਦੀ ਵੀਡੀਓ ਤੋਂ ਵੀ ਪ੍ਰੋਬਲਮ ਹੁੰਦੀ ਆ, ਤੇ ਵੀ ਫਿਰ ਇਹਦਾ ਮਤਲਬ ਤੁਸੀਂ ਉਹੋ ਜਿਹੀਆਂ ਚੀਜ਼ਾਂ ਨੂੰ ਪ੍ਰਮੋਟ ਕਰਦੇ ਹੋ, ਤੁਹਾਨੂੰ ਉਹੋ ਜਿਹੀਆਂ ਚੀਜ਼ਾਂ ਵਧੀਆ ਲੱਗਦੀਆਂ, ਜਿਹੜੀਆਂ ਤੁਹਾਨੂੰ gurbani ਦੀ ਵੀਡੀਓ ਵਧੀਆ ਨਹੀਂ ਲੱਗਦੀਆਂ, ਤਾਂ ਫਿਰ ਤੁਸੀਂ ਉਹੋ ਜਿਹੀਆਂ ਵੀਡੀਓ ਖੋਲ ਕੇ ਦੇਖਿਆ ਕਰੋ, ਕਿਉਂਕਿ ਇਹ ਵੀਡੀਓ ਤਾਂ ਦੇਖਣਾ ਜਾਂ ਇਹਨਾਂ ਨੂੰ ਸਮਝਣਾ, ਇਹਨਾਂ ਨੂੰ ਆਪਦੀ ਜ਼ਿੰਦਗੀ ਢਾਲਣਾ, ਤੇ ਉਹਦੇ ਲਈ ਵੀ ਆਪਾਂ ਨੂੰ ਹਿੰਮਤ ਦੀ ਜ਼ਰੂਰਤ ਹੁੰਦੀ ਆ। ਸੋ ਮੇਰੀ ਗੱਲ ਤੇ ਭੈਣੇ ਗੌਰ ਜ਼ਰੂਰ ਕਰੀ, ਠੀਕ ਹੈ ਜੀ। ਤੇ ਅੱਗੇ ਤੋਂ ਅਗਰ ਕਮੈਂਟ ਕਰਨਾ, ਮੇਰੀ ਇੱਕ ਰਿਕੁਐਸਟ ਆ ਵੀ ਕਮੈਂਟ ਦੇ ਵਿੱਚ ਆਪਣਾ ਨੰਬਰ ਜ਼ਰੂਰ ਸੈਂਡ ਕਰੀ, ਤਾਂ ਕਿ ਮੈਂ ਤੇਰੇ ਨਾਲ ਗੱਲ ਕਰਕੇ ਸਮਝ ਸਕਾਂ ਵੀ ਅਸਲ 'ਚ ਪ੍ਰੋਬਲਮ ਕੀ ਆ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦੀ ਵੀ ਕਰਦੇ ਆਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਜੀ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।